ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੇ YouTube ਚੈਨਲ ਤੇ ਲੈ ਕੇ ਹਾਜ਼ਰ ਹੋਏ ਅੱਜ ਆਪਾਂ ਇੱਕ ਨਵੀਂ ਕਹਾਣੀ ਦੁਪਹਿਰ ਦਾ ਟਾਈਮ ਹੈ 5 ਸਾਲ ਦਾ ਬੱਚਾ ਆਪਣੀ ਮੰਮੀ ਨੂੰ ਪੁੱਛਣ ਲੱਗਿਆ ਮੰਮੀ ਦਾਦੀ ਆਪਣੇ ਕਮਰੇ ਵਿੱਚ ਨਹੀਂ ਹੈ ਦੀਪੂ ਨੇ ਆਪਣੀ ਮੰਮੀ ਨੂੰ ਪੁੱਛਿਆ ਤਾਂ ਉਸ ਦੀ ਮੰਮੀ ਨੇ ਕਿਹਾ ਬਾਥਰੂਮ ਵਿੱਚ ਹੋਵੇਗੀ ਤੈਨੂੰ ਦਾਦੀ ਨਾਲ ਕੀ ਕੰਮ ਹੈ ਤੂੰ ਜਾ ਕੇ ਖੇਡ ਮੰਮੀ ਮੈਂ ਸਾਰੇ ਘਰ ਵਿੱਚ ਵੇਖ ਲਿਆ ਦਾਦੀ ਕਿਤੇ ਵੀ ਨਹੀਂ ਹੈ ਦੀਪੂ ਦੀ ਗੱਲ ਸੁਣ ਕੇ ਪ੍ਰੀਤ ਮੰਮੀ ਮੰਮੀ ਕਰਦੀ ਆਪਣੀ ਸੱਸ ਨੂੰ ਆਵਾਜ਼ਾਂ ਮਾਰਨ ਲੱਗੀ ਪਰ ਉਸ ਨੂੰ ਵੀ ਬਲਬੀਰ ਕੌਰ ਕਿਤੇ ਦਿਖਾਈ ਨਾ ਦਿੱਤੀ ਓਹੋ ਹੁਣੇ ਕਿੱਥੇ ਚਲੀ ਗਈ ਆਪਣੇ ਮੂੰਹ ਵਿੱਚ ਬੜਬੜਾਉਂਦੇ ਹੋਏ ਪ੍ਰੀਤ ਨੇ ਆਪਣੇ ਪਤੀ ਨੂੰ ਫੋਨ ਕਰਕੇ ਕਿਹਾ ਕਿ ਮੰਮੀ ਜੀ ਘਰ ਨਹੀਂ ਹੈ ਪਤਾ ਨਹੀਂ ਕਿੱਥੇ ਚਲੀ ਗਈ ਪ੍ਰੀਤ ਚੰਗੀ ਤਰ੍ਹਾਂ ਦੇਖ ਮੰਮੀ ਘਰ ਵਿੱਚ ਹੀ ਹੋਣਗੇ ਜਾਂ ਫਿਰ ਮੰਦਰ ਗਏ ਹੋਣਗੇ ਜੇਕਰ ਮੰਦਰ ਜਾਂਦੇ ਤਾਂ ਮੈਨੂੰ ਦੱਸ ਕੇ ਜਾਂਦੇ ਪ੍ਰੀਤ ਨੇ ਕਿਹਾ ਮੰਮੀ ਨੂੰ ਲੱਭਣਾ ਜ਼ਰੂਰੀ ਹੈ ਕੱਲ ਨੂੰ ਦੀਦੀ ਆ ਰਹੀ ਹੈ ਜੇਕਰ ਉਹਨਾਂ ਨੂੰ ਕਿਸੇ ਗੱਲ ਦਾ ਪਤਾ ਲੱਗ ਗਿਆ ਤਾਂ ਸਾਰਾ ਪਲਾਨ ਤਰਿਆ ਤਰਾਇਆ ਰਹਿ ਜਾਏਗਾ ਪਤਾ ਨਹੀਂ ਕਿੱਥੇ ਚਲੀ ਗਈ ਤੇ ਨਾ ਜਾਣੀ ਕੀ ਕਰ ਰਹੀ ਹੋਊਗੀ ਜਾਣ ਬੁੱਝ ਕੇ ਨਾਟਕ ਕਰ ਰਹੀ ਹੈ ਪਤਾ ਲੱਗ ਗਿਆ ਹੋਵੇਗਾ ਕਿ ਕੱਲ ਨੂੰ ਦੀਦੀ ਆ ਰਹੀ ਹੈ ਕਿਤੇ ਦੀਦੀ ਕੋਲ ਤਾਂ ਨਹੀਂ ਚਲੀ ਗਈ ਸਾਡਾ ਪਲਾਨ ਬਗਾੜਨ ਲਈ ਪ੍ਰੀਤ ਨੇ ਕਿਹਾ ਉਹਨਾਂ ਨੂੰ ਜਲਦੀ ਲੱਭਣਾ ਪਵੇਗਾ ਨਹੀਂ ਤਾਂ ਗੜਬੜ ਹੋ ਜਾਵੇਗੀ ਪ੍ਰੀਤ ਅਤੇ ਉਸ ਦਾ ਘਰ ਵਾਲਾ ਆਪਣੇ ਆਪਣੇ ਤਰੀਕੇ ਨਾਲ ਬਲਵੀਰ ਕੌਰ ਨੂੰ ਲੱਭਣ ਲੱਗੇ ਪਰ ਦੁਪਹਿਰ ਤੋਂ ਸ਼ਾਮ ਹੋ ਗਈ ਸੀ ਉਹਨਾਂ ਨੂੰ ਬਲਵੀਰ ਕੌਰ ਦਾ ਕੋਈ ਵੀ ਪਤਾ ਨਾ ਲੱਗਿਆ ਉਹ ਦੋਨੋਂ ਥੱਕ ਕੇ ਬੈਠ ਗਏ ਉਦੋਂ ਹੀ ਦਰਵਾਜ਼ੇ ਦੀ ਬੈਲ ਵੱਜੀ ਪ੍ਰੀਤ ਦਰਵਾਜ਼ੇ ਵੱਲ ਭੱਜੀ ਜਾਂਦੀ ਕਹਿਣ ਲੱਗੀ ਅੱਜ ਤਾਂ ਇਸ ਬੁੱਢੀ ਦੀ ਖੈਰ ਨਹੀਂ ਪਰ ਦਰਵਾਜ਼ਾ ਖੋਲ੍ਹਿਆ ਤਾਂ ਉਹ ਹੈਰਾਨ ਰਹਿ ਗਈ ਕਿਉਂਕਿ ਦਰਵਾਜ਼ੇ ਤੇ ਤਾਂ 라ਵੀ ਖੜੀ ਸੀ ਪ੍ਰੀਤ ਹੜਬੜਾਉਂਦੇ ਹੋਏ ਕਹਿਣ ਲੱਗੀ ਦੀਦੀ ਤੁਸੀਂ ਤੁਸੀਂ ਤਾਂ ਕੱਲ ਨੂੰ ਆਉਣਾ ਸੀ ਕਿਉਂ ਮੈਨੂੰ ਦੇਖ ਕੇ ਖੁਸ਼ੀ ਨਹੀਂ ਹੋਈ ਫੇਕੇ ਘਰ ਆਉਣ ਲਈ ਵੀ ਮਨਜ਼ੂਰੀ ਲੈਣੀ ਪਵੇਗੀ ਬੱਚਿਆਂ ਦੀਆਂ ਛੁੱਟੀਆਂ ਅੱਜ ਤੋਂ ਸ਼ੁਰੂ ਹੋ ਗਈਆਂ ਇਸ ਲਈ ਮੈਂ ਸੋਚਿਆ ਕਿ ਅੱਜ ਹੀ ਆ ਜਾਂਦੀ ਹਾਂ ਹੁਣ ਸਾਰੇ ਸਵਾਲ ਇੱਥੇ ਖੜੀ ਹੀ ਕਰਨਗੀ ਕਿ ਅੰਦਰ ਆਉਣ ਲਈ ਵੀ ਆਖੇਗੀ ਮੰਮੀ ਕਿੱਥੇ ਹੈ ਉਹ ਮੈਨੂੰ ਦਿਖਾਈ ਨਹੀਂ ਦਿੰਦੇ ਦੀਦੀ ਤੁਸੀਂ ਸਫ਼ਰ ਵਿੱਚੋਂ ਥੱਕੇ ਹੋਏ ਆਏ ਹੋ ਪਹਿਲਾਂ ਬੈਠ ਕੇ ਚਾਹ ਪਾਣੀ ਤਾਂ ਪੀ ਲਓ ਮੰਮੀ ਤਾਂ ਸਵੇਰੇ ਮੰਦਰ ਗਏ ਸੀ ਪਰ ਹਲੇ ਤੱਕ ਬਾਪਸ ਨਹੀਂ ਆਈ ਮੈਂ ਤੇ ਤੇਰਾ ਭਰਾ ਸਵੇਰ ਤੋਂ ਉਹਨਾਂ ਨੂੰ ਹੀ ਲੱਭ ਰਹੇ ਹਾਂ ਇਹ ਕੀ ਮਜ਼ਾਕ ਹੈ ਮੰਮੀ ਘਰ ਨਹੀਂ ਹੈ ਤੇ ਤੁਸੀਂ ਦੋਨੇ ਆਰਾਮ ਨਾਲ ਬੈਠੇ ਹੋ ਮੈਨੂੰ ਵੀ ਮੰਦਰ ਲੈ ਚੱਲੋ ਜਿਹੜੇ ਮੰਦਰ ਮੰਮੀ ਗਈ ਸੀ ਦੀਦੀ ਅਸੀਂ ਸਭ ਕਿਤੇ ਲੱਭ ਲਿਆ ਪਰ ਮੰਮੀ ਕਿਤੇ ਵੀ ਨਹੀਂ ਹੈ ਕਈ ਦਿਨਾਂ ਤੋਂ ਬਹੁਤ ਅਜੀਬ ਵਿਹਾਰ ਕਰ ਰਹੀ ਹੈ ਪਤਾ ਨਹੀਂ ਮੰਮੀ ਨੂੰ ਕੀ ਹੋ ਗਿਆ ਹੈ ਅੱਛਾ ਤਾਂ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਮੰਮੀ ਦੀ ਦਿਮਾਗੀ ਹਾਲਤ ਠੀਕ ਨਹੀਂ ਹੈ ਮੰਮੀ ਦੀ ਦਿਮਾਗੀ ਹਾਲਤ ਖਰਾਬ ਕਿਵੇਂ ਹੋਈ ਮੰਮੀ ਤਾਂ ਉਹ ਹੀ ਬਚ ਲੈਂਦੇ ਹਾਂ ravi ਦੀ ਇਹ ਗੱਲ ਸੁਣ ਕੇ prit ਤੇ ਉਸ ਦਾ ਘਰ ਵਾਲਾ ਹੈਰਾਨ ਹੋ ਕੇ ਪੁੱਛਣ ਲੱਗੇ ਤੁਸੀਂ ਇਹ ਕੀ ਕਹਿ ਰਹੇ ਹੋ ਮੰਮੀ ਤਾਂ ਮਿਲ ਹੀ ਨਹੀਂ ਰਹੀ ਫਿਰ ਉਹਨਾਂ ਤੋਂ ਕਿਵੇਂ ਪੁੱਛਾਂਗੇ ਹਾਂ ਮੈਂ ਤਾਂ ਸੱਚ ਭੁੱਲ ਹੀ ਗਈ ਸੀ ਕਿ ਮੰਮੀ ਤਾਂ ਗੁੰਮ ਗਈ ਹੈ ਤੇ ਰੁੱਲਦੀ ਰੁੱਲਦੀ ਮੈਨੂੰ ਮਿਲ ਗਈ ਹੁਣ ਤਾਂ ਤੁਸੀਂ ਦੋਨੇ ਆਪਣੀ ਖੈਰ ਮਨਾਓ ਕਿਉਂਕਿ ਮੰਮੀ ਨੇ ਮੈਨੂੰ ਸਭ ਕੁਝ ਦੱਸ ਦਿੱਤਾ ਹੈ ਇਸ ਲਈ ਮੈਂ ਕੱਲ ਦੀ ਜਗਾ ਅੱਜ ਹੀ ਆ ਗਈ ਪ੍ਰੀਤ ਕਹਿਣ ਲੱਗੀ ਮੰਮੀ ਤੁਹਾਡੇ ਕੋਲ ਹੈ ਤੇ ਤੁਹਾਨੂੰ ਕਿਵੇਂ ਮਿਲੀ ਅਤੇ ਕੀ ਦੱਸਿਆ ਰਵੀ ਕਹਿਣ ਲੱਗੀ ਕਿ ਮੈਂ ਤਾਂ ਆਪਣੇ ਹਿੱਸੇ ਦੀ ਜ਼ਮੀਨ ਤੁਹਾਨੂੰ ਦੇਣ ਆਈ ਸੀ ਕਿਉਂਕਿ ਮੇਰੇ ਕੋਲ ਰੱਬ ਦਾ ਦਿੱਤਾ ਬਹੁਤ ਕੁਝ ਹੈ ਪਰ ਹੁਣ ਜਦੋਂ ਤੁਹਾਡੀ ਪੋਲ ਖੁੱਲ ਗਈ ਹੈ ਤਾਂ ਮੇਰਾ ਇਰਾਦਾ ਬਦਲ ਗਿਆ ਹੈ ਜੇਕਰ ਮੰਮੀ ਤੇ ਇੰਨਾ ਹੀ ਤਰਸਾ ਰਿਹਾ ਹੈ ਤਾਂ ਉਸ ਨੂੰ ਆਪਣੇ ਕੋਲ ਹੀ ਰੱਖੋ ਕੁਝ ਦਿਨਾਂ ਵਿੱਚ ਹੀ ਪਤਾ ਲੱਗ ਜਾਵੇਗਾ ਅਤੇ ਹੋਰ ਕਿਸ ਇਰਾਦੇ ਦੀ ਗੱਲ ਕਰ ਰਹੇ ਹੋ ਦੀਦੀ ਸਾਨੂੰ ਨਾ ਤਾਂ ਮੰਮੀ ਚਾਹੀਦੀ ਹੈ ਨਾ ਹੀ ਤੁਹਾਡੇ ਹਿੱਸੇ ਦੀ ਜ਼ਮੀਨ ਵਾ ਹੁਣ ਤਾਂ ਇਹੀ ਕਹੋਗੇ ਤੁਸੀਂ ਮੰਮੀ ਦਾ ਸਾਰਾ ਕੁਝ ਤਾਂ ਲੈ ਲਿਆ ਹੈ ਫਿਰ ਇਹ ਜ਼ਮੀਨ ਮੈਂ ਕੀ ਕਰਨੀ ਹੈ ਮੈਨੂੰ ਇਸ ਨਾਲ ਕੋਈ ਵੀ ਫਰਕ ਨਹੀਂ ਪੈਂਦਾ ਤੁਸੀਂ ਆਪਣੇ ਕੋਲ ਰੱਖੋ ਭਾਵੇਂ ਕਿ ਮੰਮੀ ਇਹ ਚਾਹੁੰਦੀ ਹੈ ਕਿ ਮੰਮੀ ਮੇਰੇ ਕੋਲ ਰਹੇਗੀ ਪਰ ਮੈਂ ਆਪਣੇ ਸਹੁਰੇ ਘਰ ਵਿੱਚ ਮੰਮੀ ਨੂੰ ਕਿਵੇਂ ਰੱਖਾਂ ਸਾਡਾ ਪਰਿਵਾਰ ਬਹੁਤ ਵੱਡਾ ਹੈ ਕਿਉਂ ਦੀਦੀ ਹੁਣ ਆਪਣੀ ਵਾਰੀ ਕੀ ਹੋ ਗਿਆ ਸਾਨੂੰ ਤਾਂ ਤੁਸੀਂ ਕਹਿੰਦੇ ਹੋ ਕਿ ਮੰਮੀ ਦੀ ਸੇਵਾ ਕਰਿਆ ਕਰੋ ਅਸੀਂ ਮੰਮੀ ਜੀ ਨੂੰ ਜਿਵੇਂ ਰੱਖਦੇ ਸੀ ਉਸੇ ਤਰ੍ਹਾਂ ਹੀ ਰੱਖਾਂਗੇ ਪਰ ਤੁਸੀਂ ਆਪਣੀ ਗੱਲ ਤੋਂ ਨਾ ਮੁੱਕਰਨਾ ਰਵੀ ਕਹਿਣ ਲੱਗੀ ਕਿ ਮੰਮੀ ਕਹਿੰਦੇ ਹਨ ਤੁਸੀਂ ਉਹਨਾਂ ਨੂੰ ਮਾਰਦੇ ਕੁੱਟਦੇ ਹੋ ਜੇਕਰ ਕੁਝ ਹੋ ਗਿਆ ਤਾਂ ਤੁਹਾਨੂੰ ਮੁਸ਼ਕਲ ਹੋ ਜਾਵੇਗੀ ਪ੍ਰੀਤ ਕਹਿਣ ਲੱਗੀ ਕੀ ਦੱਸਾਂ ਦੀਦੀ ਕਦੇ-ਕਦੇ ਤਾਂ ਮੰਮੀ ਐਨਾ ਦਿਮਾਗ ਖਰਾਬ ਕਰ ਦਿੰਦੀ ਹੈ ਕਿ ਮੱਲੋ-ਮੱਲੀ ਹੱਥ ਝੱਕਿਆ ਜਾਂਦਾ ਹੈ ਇੱਕ ਦਿਨ ਅਸੀਂ ਬਾਹਰ ਖਾਣਾ ਖਾਣ ਲਈ ਚਲੇ ਗਏ ਸੀ ਮੰਮੀ ਨੂੰ ਕਿਹਾ ਕਿ ਤੁਹਾਡਾ ਖਾਣਾ ਫ੍ਰਿਜ ਵਿੱਚ ਰੱਖਿਆ ਹੈ ਪਰ ਮੰਮੀ ਨੇ ਉਹ ਖਾਣਾ ਨਹੀਂ ਖਾਦਾ ਆਪਣੇ ਲਈ ਹੋਰ ਖਾਣਾ ਬਣਾਇਆ ਪ੍ਰੀਤ ਉਹ 2 ਦਿਨ ਪਹਿਲਾਂ ਦਾ ਬੇਹਾ ਖਾਣਾ ਸੀ ਜੋ ਮੰਮੀ ਤੋਂ ਨਹੀਂ ਖਾਦਾ ਜਾਂਦਾ ਸੀ। ਦੀਦੀ ਮੰਮੀ ਵੀ ਬੁਢਾਪੇ ਵਿੱਚ ਨਖਰੇ ਕਰਨ ਲੱਗ ਪਏ ਹਨ। ਪ੍ਰੀਤ ਮੰਮੀ ਕਹਿ ਰਹੇ ਸੀ ਕਿ ਤੁਸੀਂ ਉਹਨਾਂ ਨੂੰ ਖਾਣਾ ਨਹੀਂ ਦਿੰਦੇ। ਜੇਕਰ ਉਹ ਖਾਣਾ ਮੰਗਦੇ ਹਨ ਤਾਂ ਬਦਲੇ ਵਿੱਚ ਤੁਸੀਂ ਉਹਨਾਂ ਨੂੰ ਕੰਮ ਕਰਨ ਲਈ ਕਹਿੰਦੇ ਹੋ। ਦੀਦੀ ਮੈਂ ਤਾਂ ਉਹਨਾਂ ਨੂੰ ਕਰਦੇ ਕੰਮਾਂ ਵਿੱਚ ਹੱਥ ਵਟਾਉਣ ਲਈ ਕਿਹਾ ਸੀ ਪਰ ਉਹ ਤਾਂ ਸਾਰਾ ਦਿਨ ਮਹਾਰਾਣੀ ਬਣ ਕੇ ਬੈਠੇ ਰਹਿੰਦੇ ਹਨ ਜੇਕਰ ਉਹਨਾਂ ਨੂੰ ਭੁੱਖਾ ਰੱਖਣ ਦੀ ਧਮਕੀ ਨਾ ਦੇਵਾਂ ਤਾਂ ਉਹ ਕਿਸੇ ਵੀ ਕੰਮ ਨੂੰ ਹੱਥ ਨਹੀਂ ਲਾਉਂਦੇ ਜੇਕਰ ਕੰਮ ਵਾਲੀ ਰੱਖਦੇ ਹਾਂ ਤਾਂ ਉਹ ਬਹੁਤ ਪੈਸੇ ਮੰਗਦੀ ਹੈ ਮੰਮੀ ਦੇ ਆਪਣੇ ਵੀ ਬਹੁਤ ਖਰਚੇ ਹਨ ਇਸ ਲਈ ਹਿਸਾਬ ਕਿਤਾਬ ਤਾਂ ਰੱਖਣਾ ਹੀ ਪੈਂਦਾ ਹੈ ਰਵੀ ਆਪਣੇ ਭਰਾ ਨੂੰ ਕਹਿਣ ਲੱਗੀ ਜੇਕਰ ਪਾਪਾ ਦੇ ਜਾਣ ਤੋਂ ਬਾਅਦ ਮੰਮੀ ਨੇ ਤੇਰੇ ਉੱਪਰ ਪੈਸੇ ਖਰਚ ਨਾ ਕੀਤੇ ਹੁੰਦੇ ਤਾਂ ਅੱਜ ਉਸ ਦੀ ਇਹ ਹਾਲਤ ਨਾ ਹੁੰਦੀ ਦੀਦੀ ਅਸੀਂ ਮੰਮੀ ਨੂੰ ਤਿੰਨ ਟਾਈਮ ਖਾਣਾ ਦੇ ਰਹੇ ਹਾਂ ਇਸ ਲਈ ਸਾਡਾ ਵੀ ਕੁਝ ਨਾ ਕੁਝ ਹੱਕ ਬਣਦਾ ਹੈ ਉਹਨਾਂ ਦੀ ਜ਼ਮੀਨ ਅਤੇ ਘਰ ਸਾਡੇ ਨਾਮ ਹੋ ਜਾਵੇ ਇਸ ਦੇ ਲਈ ਸਾਨੂੰ ਬਹੁਤ ਪਾਪੜ ਵੇਲਣੇ ਪਏ ਮੰਮੀ ਨੂੰ ਉਖਾਵੀ ਰੱਖਣਾ ਪਿਆ ਧੋਖੇ ਨਾਲ ਮੰਮੀ ਤੋਂ ਦਸਤਖਤ ਕਰਾਏ ਠੀਕ ਹੈ ਹੁਣ ਸਭ ਕੁਝ ਤੁਹਾਡੇ ਨਾਮ ਹੋ ਗਿਆ ਹੁਣ ਤਾਂ ਮੰਮੀ ਨੂੰ ਰੱਖ ਲਵੋ ਮੇਰੇ ਘਰ ਵਿੱਚ ਜਗ੍ਹਾ ਘੱਟ ਹੈ ਤੇ ਨਾ ਹੀ ਮੈਨੂੰ ਫੁਰਸਤ ਮਿਲਦੀ ਹੈ ਮੇਰੇ ਕੋਲ ਤਾਂ ਮੇਰੇ ਸੱਸ ਸਹੁਰਾ ਹਨ ਸੇਵਾ ਕਰਨ ਲਈ ਜ਼ਮੀਨ ਦੇ ਕਾਗਜ਼ ਇੱਕ ਦੋ ਦਿਨਾਂ ਵਿੱਚ ਆ ਜਾਣਗੇ ਮੈਂ ਮੰਮੀ ਤੋਂ ਦਾਸਤ ਕਰਵਾ ਕੇ ਤੁਹਾਨੂੰ ਦੇ ਦੇਵਾਂਗੀ ਇਹ ਸੁਣ ਕੇ ਪ੍ਰੀਤ ਤੇ ਉਸ ਦੇ ਘਰ ਵਾਲਾ ਮਨ ਹੀ ਮਾਨਾ ਖੁਸ਼ ਹੋਏ ਅਤੇ ਕਹਿਣ ਲੱਗੇ ਵੈਸੇ ਦੀਦੀ ਤੁਸੀਂ ਦੱਸਿਆ ਨਹੀਂ ਤੁਹਾਨੂੰ ਮੰਮੀ ਕਿੱਥੇ ਮਿਲੇ ਸਾਨੂੰ ਤਾਂ ਇਹ ਸੋਚ ਕੇ ਹਾਸਾ ਆ ਰਿਹਾ ਹੈ ਕਿ ਮੰਮੀ ਨੇ ਸੋਚਿਆ ਹੋਵੇਗਾ ਉਹ ਆਪਣਾ ਦੁੱਖ ਤੁਹਾਨੂੰ ਦੱਸਣਗੇ ਤੇ ਤੁਸੀਂ ਉਹਨਾਂ ਦੀ ਮਦਦ ਕਰੋਗੇ ਪ੍ਰੀਤ ਨੇ ਕਿਹਾ ਰਾਵੀ ਕਹਿਣ ਲੱਗੀ ਮੈਨੂੰ ਤਾਂ ਇੱਕ ਅਣਜਾਣ ਨੰਬਰ ਤੋਂ ਫੋਨ ਆਇਆ ਸੀ ਮੰਮੀ ਕਹਿ ਰਹੀ ਸੀ ਕਿ ਮੈਂ ਉਹ ਘਰ ਛੱਡ ਆਈ ਹਾਂ ਕਿਉਂਕਿ ਤੁਸੀਂ ਉਹਨਾਂ ਨੂੰ ਜਾਣ ਤੋਂ ਮਾਰਨ ਦੀ ਧਮਕੀ ਦਿੱਤੀ ਹੈ ਤਾਂ ਮੈਂ ਘਬਰਾ ਗਈ ਅਤੇ ਜਲਦੀ ਜਲਦੀ ਨਾਲ ਇੱਥੇ ਆਈ ਉਹ ਕੀ ਆ ਦੀਦੀ ਮੈਂ ਤੁਹਾਨੂੰ ਦੱਸਦੀ ਹਾਂ ਸਵੇਰੇ ਮੈਂ ਉਹਨਾਂ ਨੂੰ ਕਿਹਾ ਸੀ ਕਿ ਪਹਿਲਾਂ ਘਰ ਦੀ ਸਾਫ ਸਫਾਈ ਕਰ ਲਓ ਫੇਰ ਤੁਹਾਨੂੰ ਖਾਣਾ ਮਿਲੇਗਾ ਪਰ ਉਹ ਮੈਨੂੰ ਕਹਿਣ ਲੱਗੇ ਕਿ ਮੈਂ ਕੱਲ ਰਾਤ ਵੀ ਕੁਝ ਨਹੀਂ ਖਾਦਾ ਮੈਨੂੰ ਬਹੁਤ ਭੁੱਖ ਲੱਗੀ ਹੈ ਪਹਿਲਾਂ ਖਾਣਾ ਦੇ ਦਿਓ ਜਦੋਂ ਕਿ ਰਾਤ ਨੂੰ ਉਹਨਾਂ ਨੇ ਚੋਰੀ-ਚੋਰੀ ਬਿਸਕਟ ਵੀ ਖਾਦੇ ਸੀ ਮੈਨੂੰ ਇਸ ਗੱਲ ਤੇ ਗੁੱਸਾ ਆ ਗਿਆ ਤੇ ਮੈਂ ਮੰਮੀ ਨੂੰ ਕਿਹਾ ਕਿ ਹੁਣ ਮੈਂ ਤੁਹਾਨੂੰ ਖਾਣੇ ਵਿੱਚ ਜ਼ਹਿਰ ਮਿਲਾ ਕੇ ਦੇਵਾਂਗੀ ਤਾਂ ਕਿ ਤੁਹਾਡੀ ਭੁੱਖ ਹਮੇਸ਼ਾ ਲਈ ਖਤਮ ਹੋ ਜਾਵੇ ਇਸ ਲਈ ਉਹ ਬਿਨਾ ਕੁਝ ਖਾਦੇ ਅਤੇ ਦੱਸੇ ਘਰ ਤੋਂ ਬਾਹਰ ਚਲੀ ਗਈ ਪ੍ਰੀਤ ਨੇ ਕਿਹਾ ਅੱਛਾ ਮੈਂ ਤਾਂ ਪਤਾ ਨਹੀਂ ਕੀ ਸਮਝ ਬੈਠੀ ਸੀ ਇਹ ਮੰਮੀ ਵੀਨਾ ਚਲੋ ਹੁਣ ਜੋ ਕੁਝ ਹੋ ਗਿਆ ਉਹ ਹੋ ਗਿਆ ਮੈਂ ਕੱਲ ਨੂੰ ਆਵਾਂਗੀ ਅਗਲੇ ਦਿਨ ਰਵੀ ਵਕੀਲ ਨੂੰ ਨਾਲ ਲੈ ਕੇ ਆਈ ਤੇ ਆਪਣੇ ਭਰਾ ਨੂੰ ਕਹਿਣ ਲੱਗੀ ਇਸ ਕਾਗਜ਼ ਉੱਪਰ ਦਸਤਖਤ ਕਰ ਦਿਓ ਤੇ ਹਾਂ ਤੋ ਖਾਣਾ ਦੇਣਾ ਜਿਵੇਂ ਮੰਮੀ ਨੂੰ ਦਿੱਤਾ ਸੀ ਜ਼ਮੀਨ ਆਪਣੇ ਨਾਮ ਕਰਕੇ ਮੰਮੀ ਨੂੰ ਮੇਰੇ ਕੋਲ ਭੇਜ ਦਿੱਤਾ ਨਹੀਂ ਦੀਦੀ ਅਜਿਹਾ ਕੁਝ ਨਹੀਂ ਹੋਵੇਗਾ ਭਾਵੇਂ ਇੱਕ ਕਾਗਜ਼ ਤੇ ਹੋਰ ਦਸਤਖਤ ਕਰਾ ਲਓ ਜੇਕਰ ਤੁਹਾਨੂੰ ਭਰੋਸਾ ਨਹੀਂ ਹੈ ਤਾਂ ਤੂੰ ਚਿੰਤਾ ਨਾ ਕਰ ਮੈਂ ਇਸ ਲਈ ਵੀ ਕਾਗਜ਼ ਤਿਆਰ ਕਰਵਾਏ ਹਨ ਜਿੰਨਾ ਉੱਪਰ ਲਿਖਿਆ ਹੈ ਕਿ ਮੰਮੀ ਦੀ ਦੇਖਭਾਲ ਅੱਜ ਤੋਂ ਤੁਸੀਂ ਕਰੋਗੇ ਬਦਲੇ ਵਿੱਚ ਤੁਹਾਨੂੰ ਮੇਰੀ ਜ਼ਮੀਨ ਮਿਲ ਜਾਵੇਗੀ ਫਿਰ ਪ੍ਰੀਤ ਤੇ ਉਸ ਦਾ ਘਰ ਵਾਲਾ ਜ਼ਮੀਨ ਦੇ ਕਾਗਜ਼ਾਂ ਉੱਪਰ ਦਸਤਖਤ ਕਰ ਲੈਂਦੇ ਹਨ ਉਹ ਦੋਨੋਂ ਬਹੁਤ ਖੁਸ਼ ਹੁੰਦੇ ਹਨ ਪ੍ਰੀਤ ਦਾ ਘਰ ਵਾਲਾ ਉਸ ਨੂੰ ਕਹਿੰਦਾ ਹੈ ਕਿ ਪ੍ਰੀਤਾ ਲੈ ਪੈਸੇ ਅਤੇ ਦੁਕਾਨ ਤੋਂ ਮਠਾਈ ਲਿਆ ਜਦੋਂ ਉਹ ਪ੍ਰੀਤ ਨੂੰ ਪੈਸੇ ਦੇਣ ਲੱਗਦਾ ਹੈ ਤਾਂ ਰਾਵੀ ਉਹਨਾਂ ਦੇ ਕਾਗਜ਼ ਬਦਲ ਦਿੰਦੀ ਹੈ ਜਿਸ ਦੇ ਬਾਰੇ ਵਿੱਚ ਪ੍ਰੀਤ ਤੇ ਉਸ ਦੇ ਘਰ ਵਾਲੇ ਨੇ ਬਿਲਕੁਲ ਵੀ ਨਹੀਂ ਸੋਚਿਆ ਹੁੰਦਾ ਪ੍ਰੀਤ ਦੇ ਘਰ ਵਾਲਾ ਉਹਨਾਂ ਕਾਗਜ਼ਾਂ ਉੱਪਰ ਹੀ ਦਸਤਖਤ ਕਰ ਦਿੰਦਾ ਹੈ ਪ੍ਰੀਤ ਦਾ ਘਰ ਵਾਲਾ ਰਵੀ ਨੂੰ ਕਹਿੰਦਾ ਹੈ ਕਿ ਦੀਦੀ ਹੁਣ ਤੁਸੀਂ ਵੀ ਦਸਤਖਤ ਕਰ ਦਿਓ ਰਵੀ ਕਹਿਣ ਲੱਗੀ ਕਿ ਮਾਂ ਤੁਸੀਂ ਦਸਤਖਤ ਕਰ ਦਿਓ ਰਵੀ ਦਾ ਪ੍ਰਾਕਾਇਣ ਲੱਗਿਆ ਦੀਦੀ ਜ਼ਮੀਨ ਤਾਂ ਤੁਹਾਡੀ ਹੈ ਫਿਰ ਦਸਤਖਤ ਮੰਮੀ ਕਿਉਂ ਕਰਨਗੇ ਰਵੀ ਨੇ ਧੋਖੇ ਨਾਲ ਆਪਣੇ ਭਰਾ ਤੋਂ ਦਸਤਖਤ ਕਰਵਾ ਲਏ ਜਿਸ ਵਿੱਚ ਜ਼ਮੀਨ ਆਪਣੇ ਨਾਮ ਅਤੇ ਘਰ ਆਪਣੀ ਮਾਂ ਦੇ ਨਾਮ ਕਰਵਾ ਦਿੱਤਾ ਜਦੋਂ ਪ੍ਰੀਤ ਅਤੇ ਉਸ ਦੇ ਘਰ ਵਾਲੇ ਨੇ ਉਹ ਕਾਗਜ਼ ਦੁਬਾਰਾ ਵੇਖੇ ਤਾਂ ਉਹ ਹੈਰਾਨ ਰਹਿ ਗਏ ਅਤੇ ਰਵੀ ਨੂੰ ਕਹਿਣ ਲੱਗੇ ਦੀਦੀ ਤੁਸੀਂ ਸਾਡੇ ਨਾਲ ਐਸਟਰਾ ਕਿਵੇਂ ਕਰ ਸਕਦੇ ਹਾਂ ਰਵੀ ਕਹਿਣ ਲੱਗੀ ਤੁਸੀਂ ਜੋ ਦੁੱਖ ਮਾਂ ਨੂੰ ਦਿੱਤੇ ਹਨ ਉਸ ਦੇ ਬਦਲੇ ਵਿੱਚ ਤੁਹਾਨੂੰ ਜਿੰਨੀ ਵੀ ਸਜ਼ਾ ਦਿੱਤੀ ਜਾਵੇ ਕੋਈ ਨਹੀਂ ਘਟ ਹੈ ਤੁਹਾਡੇ ਅੱਗੇ ਨਾਟਕ ਕਰ ਰਹੀ ਸੀ ਜਿਸ ਤੋਂ ਮੈਨੂੰ ਪਤਾ ਲੱਗਿਆ ਤੁਹਾਡੀ ਪੋਲ ਤੁਸੀਂ ਖੁਦ ਹੀ ਖੋਲ ਦਿੱਤੀ ਮੈਂ ਤੁਹਾਡੀਆਂ ਸਾਰੀਆਂ ਗੱਲਾਂ ਰਿਕਾਰਡ ਕਰ ਲਈਆਂ ਹਨ ਹੁਣ ਤੁਹਾਨੂੰ ਜੇਲ੍ਹ ਜਾਣ ਤੋਂ ਕੋਈ ਵੀ ਨਹੀਂ ਰੋਕ ਸਕਦਾ ਪੈਰ ਮੈਂ ਆਪਣੇ ਭਤੀਜੇ ਵੱਲ ਵੇਖ ਕੇ ਇਹ ਸਭ ਨਹੀਂ ਕਰਾਂਗੀ ਹੁਣ ਤੁਸੀਂ ਇਸ ਘਰ ਵਿੱਚ ਰਹਿਣ ਦਾ ਹੱਕ ਗਵਾ ਚੁੱਕੇ ਹੋ ਰਵੀ ਕਹਿਣ ਲੱਗੀ ਪ੍ਰੀਤ ਮੰਮੀ ਦੇ ਸਾਰੇ ਗਹਿਣੇ ਵਾਪਸ ਦੇ ਦੇ ਪ੍ਰੀਤ ਹੈਰਾਨ ਹੋ ਕੇ ਰਵੀ ਨੂੰ ਪੁੱਛਣ ਲੱਗੀ ਦੀਦੀ ਇਹ ਸਭ ਕੀ ਹੈ ਤਾਂ ਉਸ ਦਾ ਘਰ ਵਾਲਾ ਸਭ ਕੁਝ ਪ੍ਰੀਤ ਨੂੰ ਦੱਸਦਾ ਹੈ ਪ੍ਰੀਤ ਕਹਿਣ ਲੱਗੀ ਮੇਰੇ ਕੋਲ ਕੋਈ ਗਹਿਣੇ ਨਹੀਂ ਹਨ ਦੀਦੀ ਤੁਸੀਂ ਬਹੁਤ ਗਲਤ ਕੀਤਾ ਹੈ ਮੈਂ ਤਾਂ ਠੋਖੇ ਵਾਜਾਂ ਨੂੰ ਠੋਖਾ ਦਿੱਤਾ ਹੈ ਤੁਹਾਨੂੰ ਕੀ ਲੱਗਿਆ ਸੀ ਕਿ ਤੁਸੀਂ ਮੰਮੀ ਤੇ ਅਤਿਆਚਾਰ ਕਰਕੇ ਉਸ ਦੀ ਸਾਰੀ ਜ਼ਮੀਨ ਆਪਣੇ ਨਾਮ ਲਗਵਾ ਲੋਗੇ ਹੁਣ ਤਾਂ ਮੈਂ ਵੀ ਤੁਹਾਨੂੰ ਆਪਣੀ ਜ਼ਮੀਨ ਨਹੀਂ ਦੇਵਾਂਗੀ ਪ੍ਰੀਤ ਚੁੱਪਚਾਪ ਸਾਰੇ ਗਹਿਣੇ ਦੇ ਦੇ ਨਹੀਂ ਤਾਂ ਮੈਂ ਉਸ ਨੂੰ ਬੁਲਾ ਲਵਾਂਗੀ ਪ੍ਰੀਤ ਸਾਹਿਬ ਗਹਿਣੇ ਲਿਆ ਕੇ ਰੱਖ ਦਿੰਦੀ ਹੈ ਫਿਰ ਬਲਵੀਰ ਕੌਰ ਕਹਿੰਦੀ ਹੈ ਕਿ ਤੁਸੀਂ ਮੇਰੇ ਘਰੋਂ ਨਿਕਲ ਜਾਓ ਮੈਂ ਤੁਹਾਡੀ ਸ਼ਕਲ ਵੀ ਨਹੀਂ ਦੇਖਣਾ ਚਾਹੁੰਦੀ ਪ੍ਰੀਤ ਅਤੇ ਉਸ ਦਾ ਘਰ ਵਾਲਾ ਦੋਨੇ ਮਾਂ ਦੇ ਪੈਰਾਂ ਵਿੱਚ ਡਿੱਗ ਕੇ ਮਾਫੀ ਮੰਗਣ ਲੱਗੇ ਅਤੇ ਕਹਿਣ ਲੱਗੇ ਕਿ ਜੇਕਰ ਸਾਡੇ ਲਈ ਨਹੀਂ ਤਾਂ ਦੀਪੂ ਲਈ ਸਾਨੂੰ ਇੱਕ ਵਾਰ ਮਾਫ ਕਰ ਦਿਓ ਚਾਨੂ ਸਜ਼ਾ ਤਾਂ ਜ਼ਰੂਰ ਦਿਓ ਪਰ ਆਪਣੇ ਆਪ ਤੋਂ ਦੂਰ ਨਾ ਕਰੋ ਬਲਵੀਰ ਕੌਰ ਨੇ ਕਿਹਾ ਕਿ ਹੁਣ ਇਹ ਮਗਰਮੱਛ ਦੇ ਹੰਝੂ ਬਹਾਉਣ ਦਾ ਕੋਈ ਫਾਇਦਾ ਨਹੀਂ ਮੇਰੇ ਤੇ ਕੋਈ ਵੀ ਅਸਰ ਨਹੀਂ ਹੋਵੇਗਾ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਜਦੋਂ ਮੇਰਾ ਖਾਣਾ ਖੋ ਕੇ ਕੁੱਤੇ ਨੂੰ ਪਾ ਦਿੱਤਾ ਸੀ ਤੁਸੀਂ ਮੈਨੂੰ ਘਰ ਦਾ ਸਾਰਾ ਕੰਮ ਕਰਵਾ ਕੇ ਵੀ ਕੁੱਟਦੇ ਸੀ ਮੈਨੂੰ ਹਮੇਸ਼ਾ ਵੇਹਾ ਖਾਣਾ ਖਾਣ ਲਈ ਦਿੰਦੇ ਸੀ ਜੋ ਵਿਵਹਾਰ ਤੁਸੀਂ ਮੇਰੇ ਨਾਲ ਕਰਦੇ ਸੀ ਉਸੇ ਤਰ੍ਹਾਂ ਦਾ ਕੋਈ ਜਾਨਵਰ ਨਾਲ ਨਹੀਂ ਕਰਦਾ ਹੁਣ ਮੈਂ ਇਥੋਂ ਮਾਫੀ ਮੰਗ ਰਹੀ ਹਾਂ ਨਿਕਲੋ ਇਥੋਂ ਨਹੀਂ ਤਾਂ ਮੈਂ ਪੁਲਸ ਨੂੰ ਫੋਨ ਕਰ ਦੇਵਾਂਗੀ ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਣਾ ਕਹਾਣੀ ਨੂੰ ਪੂਰਾ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਮਿਲਦੇ ਹਾਂ ਕੱਲ ਕਿਸੇ ਨਵੀਂ ਕਹਾਣੀ ਦੇ ਨਾਲ ਤਦ ਤੱਕ ਲਈ ਹੱਸਦੇ ਵਸਦੇ ਰਹੋ ਰੱਬ ਰਾਖਾ